Yeah, yeah, yeah. ਉਹ ਨਹੀਂ ਉਹ ਵੀ ਇਹ ਦੋ ਵਜੇ ਆ ਗਿਆ ਠੀਕ ਹੈ ਜੇਕਰ ਇਹ ਪਰ ਸੱਤ ਵਜੇ ਐਮ 1 ਬਿਲਕੁਲ ਜੀ ਬਿਲਕੁਲ ਪਿੰਡਾਇਆ ਤਾਂ ਅੱਜ ਤੋਂ ਟੋਟਾ ਬੰਦਾ ਵਿਗੜਿਆ ਹੋਇਆ ਬਹੁਤ ਹੈ ਕਾਫੀ ਜੀ ਪਿਛਲੇ ਦਿਨੇ ਛੁੱਟੀਆਂ ਦੇ ਦੌਰਾਨ ਵੀ ਕੁੱਲਾ ਰਿਹਾ ਤੇ ਹੁਣ ਰਾਤ ਨੂੰ 7-8 ਵਜੇ ਦੇ ਕਰੀਬ ਵੀ ਕੁੱਲਾ ਹੈ ਕੀ ਕਾਰਨ ਹੈ ਇਹਦਾ ਜੀ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇਹ ਇਨਸਾਨੀਅਤ ਦੀ ਮਿਸਾਲ ਹੈ ਜੀ ਜਿਹੜਾ ਛੁੱਟੀ ਵਾਲੇ ਦਿਨ ਤੇ 24 ਘੰਟੇ ਜਿਹੜਾ ਕੰਮ ਕਰਨਾ ਉਹ ਨੀਂਦਵਾਰਾਂ ਦੀ ਚੋਣਾਂ ਪੰਚਾਇਤ ਚੋਣਾਂ ਦੀਆਂ ਲੜਰੇ ਹੁਣ ਜਿਵੇਂ ਵੱਜ ਗਏ 5:00 ਕੀਤੇ ਹੋਏ ਹਨ 7:00 ਵੱਜ ਗਏ ਜੀ ਦਾ ਹੋਵੇਗਾ ਕੰਮ ਕਰਕੇ ਅੰਦਰ ਰਾਤ ਦੇ 7 ਵਜ ਚੁੱਕੇ ਨੇ ਜੀ ਹਾਲੇ ਸਾਡਾ ਕੰਮ ਰਾਤ ਨੂੰ ਸਾਇਹ ਰਾਤ ਜਾਰੀ ਰਹੂਗਾ ਜੀ ਇਹ ਦੇ ਸੱਤ ਹੀ ਵਜੇ ਅਸੀਂ ਤੇ 24 ਘੰਟੇ ਹਾਜ਼ਰ ਹਾਂ ਸਾਰਾ ਕੰਮ ਅੱਜ ਦਾ ਪੈਂਡਿੰਗ ਹੈ ਜਿਹੜਾ ਬਸ ਨਿਪਟਾਈ ਜਾਣੇ ਮਤਲਬ ਸਾਰਾ ਕਰਕੇ ਜਾਵਾਂ ਘਰ ਕਰਕੇ ਜਾਵਾਂ ਸਵੇਰੇ ਕਿੰਨੇ ਵਜੇ ਆ ਜਾਈਏ ਫਿਰ ਸਵੇਰੇ ਅਸੀਂ 7-8 ਵਜੇ ਆ ਜਾਵਾਂਗੇ ਠੀਕ ਹੈ ਤੇ ਕੀ ਕਹਿਣਾ ਤੁਹਾਨੂੰ ਹਲਕੇ ਦੇ ਲੋਕਾਂ ਨੂੰ ਜਿਹੜਾ ਕੋਈ ਮਤਲਬ ਕਿ ਰਾਤ ਕਰਕੇ ਜਾਂ ਹੋਰ ਜਾਂ ਵੀਰੂ ਦੇਖਦਾ ਤੁਹਾਨੂੰ ਮਿਲਣਾ ਇਹ ਕਿਹਾ ਹਲਕੇ ਦੇ ਲੋਕਾਂ ਨੂੰ ਇਹੀ ਅਪੀਲ ਕਰਨਿਆ ਚਾਹੁੰਦੇ ਆ ਜੀ ਕਿ ਜਿਸ ਵੀ ਕਿਸੇ ਨੂੰ ਸਮੱਸਿਆ ਹੈਗੀ ਹੈ ਜੀ ਸਾਡੇ ਦਫ਼ਤਰ ਵਿੱਚ ਆ ਕੇ ਉਹ ਐਨਓਸੀ ਵੋਟਰ ਸੂਚੀਆਂ ਹੋਰ ਦਸਤਾਵੇਜ਼ ਜਿਨ੍ਹਾਂ ਦੀ ਉਹਨਾਂ ਨੂੰ ਲੋੜ ਹੈ ਚੋਣਾਂ ਲੜਨ ਵਾਸਤੇ ਉਹ ਮੇਰੇ ਦਫ਼ਤਰ ਤੋਂ ਲੈ ਸਕਦੇ ਨੇ 24 ਘੰਟੇ ਖੁੱਲ੍ਹੇ ਜੀ ਔਰ ਬਹੁਤ ਬੜੀ ਤਦਾਦ ਵਿੱਚ ਸੰਗਤਾਂ ਆ ਵੀ ਰਹੀਆਂ ਨੇ ਜੀ ਧੰਨਵਾਦ ਸਪੰਸਰ ਸਾਹਿਬ ਬਿਊਰੋ ਵਿੱਚ ਦਫ਼ਤਰ ਨਾਪਾਦੇ ਅੰਦਰ ਜੇ ਜੁੜੀ ਕੋਈ ਬੇਮਤੀਯਾਤ ਕਾਰਗੁਜ਼ਾਰੀ ਦੇਖੀਏ ਤਾਂ ਉਹ ਕਿੰਨੇ ਕਿੰਨਾ ਸਫਲਤਾ ਨਾਲ ਨਿਭਾਅ ਕਰਉਂਗੇ ਅਸੀਂ ਬਹੁਤ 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 ਧੰਨਵਾਦ ਕਰਦੇ ਆਂ ਵੀਰੋ ਸਾਹਿਬ ਦਾ 2 ਘੰਟੇ ਦੇ ਵਿੱਚ ਵਿੱਚ ਸਾਨੂੰ ਨਿਊ ਸਰਟੀਫਿਕੇਟ ਬਣਾ ਕੇ ਦਿੱਤਾ ਫਿਰ ਵੀ ਲੇਟ ਡੇਟ ਤੱਕ ਟਾਈਮ ਤੱਕ ਬੈਠੇ ਨੇ ਅਸੀਂ ਬਹੁਤ ਬਹੁਤ ਭੈਂਜੀ ਦਾ ਧੰਨਵਾਦ ਕਰਦੇ ਆ ਤੇ ਇਹੀ ਜੀ ਅਫਸਰ ਜੀ ਸਾਡੇ ਅਫਸਰ ਬਲਾਕ ਚ ਲੱਗਣੇ ਚਾਹੀਦੇ ਛੁੱਟੀ ਵਾਲੇ ਦਿਨ ਜਾਂ ਦੇਰ ਰਾਤ ਹੁਣ ਕਿੰਨਾ ਟਾਈਮ ਹੋ ਗਿਆ ਬਹੁਤ ਦੇਖੋ ਸੋਚਣ ਦੀ ਗੱਲ ਆ ਭੈਣ ਜੀ ਕਰਕੇ ਵੀ ਲੇਟ ਦਫ਼ਤਰ ਵੀ ਬੈਠਣਾ ਅਫਸਰਾਂ ਨੇ ਹੋਰ ਅਫਸਰ ਸਹੀ ਭੱਜ ਵੀ ਗਏ ਹੋਣਗੇ ਇਹ ਬੈਠੇ ਨੇ ਹਾਜ਼ਰ ਬੈਠੇ ਆ ਅਸੀਂ ਬਹੁਤ ਬਹੁਤ ਪਿੰਡ ਵੱਲੋਂ ਵੀ ਲਾ ਲਓ ਸਾਰੇ ਬਲਾਕ ਵੱਲੋਂ ਵੀ ਲਾ ਲਓ ਬਹੁਤ ਬਹੁਤ ਧੰਨਵਾਦ ਕਰਦੇ ਆ ਕਿਹਨਾਂ ਦਾ ਵੀਡੀਓ ਦਫ਼ਤਰ ਨਾਭਾ ਦੇ ਵਿੱਚ ਜਿਹੜੇ ਕੰਮਕਾਰ ਨੇ ਬੀਡੀਪੀਓ ਮੈਡਮ ਨੇ ਨਗਰ ਨਿਗਮ ਵਿੱਚ ਪ੍ਰਬੰਧਾਂ ਦਾ ਇਹ ਸੰਬੰਧੀ ਤੁਸੀਂ ਕਿਵੇਂ ਪ੍ਰਭਾਵਸ਼ੀਲ ਕਰੋਗੇ ਭਜੀ ਗੱਲ ਦਾ ਦੇਖੋ ਇਹ ਹੈ ਮੈਡਮ ਬੀਡੀਪੀਓ ਨੇ ਜਿਹੜੇ ਮੈਂ ਅਸੀਂ ਘੱਟੋ ਘੱਟ 20-25 ਸਾਲ ਦੇ ਇਸ ਫੀਲਡ 'ਚ ਆ ਸੈਟ 'ਚ ਅੱਜ ਤੱਕ ਅਸੀਂ ਤਾਂ ਕੋਈ ਅਸਰ ਇਹ ਹਜੇ ਦੇਖਿਆ ਨਹੀਂ ਹੈ ਹੁਣ ਤੁਸੀਂ ਦੇਖ ਲਓ ਟਾਈਮ ਘੱਟੋ ਘੱਟ 7:00 ਵਜੇ 7:00 ਵਜੇ ਡਿਊਟੀ ਦੇ ਬੈਠੇ ਨੇ ਕਿਹੜਾ ਅਫਸਰ ਬੈਠਦਾ ਇਸ ਵੇਲੇ ਤੱਕ ਕੱਲ ਛੁੱਟੀ ਸੀ ਅੱਜ ਛੁੱਟੀ ਸੀ ਛੁੱਟੀ ਵਾਲੇ ਦਿਨ ਤੇ ਸੰਡੇ ਨੂੰ ਵੀ ਇਹ ਮਤਲਬ ਹਾਜ਼ਰ ਬੈਠੇ ਸੀ ਮੈਨੂੰ ਨਹੀਂ ਲੱਗਦਾ ਕਿਸੇ ਵੀ ਕੋਈ ਜਾ ਕੇ ਜਦੋਂ ਵੀ ਪੇਸ ਹੁੰਦਾ ਕੋਈ ਲੇਡੀਜ਼ ਹੈ ਕੋਈ ਮਤਲਬ ਬਜ਼ੁਰਗ ਫਿਰਦੇ ਨੇ ਵਿੱਚ ਜੋ ਵੀ ਉਹ ਦੱਸਦੇ ਆ ਉਹਨਾਂ ਦੀ ਹਰ ਇੱਕ ਤਕਲੀਫ ਜਦੇ ਚਿੱਟੇ ਤੇ ਲਿਖ ਕੇ ਭੇਜਦੇ ਆ ਮਤਲਬ ਮੈਨੂੰ ਨਹੀਂ ਦੇਖਿਆ ਵੀ ਇੰਨੇ ਟਾਈਮ ਦੇ ਵਿੱਚ ਕਿਹ ਹੈ ਜਾ ਨਹੀਂ ਤਾਂ ਸੇਦੀ ਅਫਸਰ ਦੇ ਅੰਦਰ ਬਣ ਤੋਂ ਡਰਦਾ ਅਗਲਾ ਗੇਟ ਤੇ ਖੜੇ ਨੂੰ ਵੀ ਬੁਲਾ ਲੈਂਦੇ ਅੰਦਰ ਵੀ ਆ ਜਾਓ ਵੀ ਦੱਸੋ ਕੀ ਕੰਮ ਹੈ ਤਿੰਨ ਚਾਰ ਆਦਾਲੀ ਸੈਕਟਰੀ ਬਿਠਾਏ ਬਨੇ ਵੀ ਜਿਸ ਬੰਦੇ ਨੂੰ ਕੋਈ ਤਕਲੀਫ ਹੈ ਉਹਦਾ ਹੱਲ ਕਰਦਨੇ ਜਿਹੜੇ ਲੋਕ ਨਾਬੇ ਸਰਕਲ ਦੇ ਵਿੱਚ ਪ੍ਰਸ਼ਾਸਨ ਨੂੰ ਐਦਾਂ ਦੀਆਂ ਗੱਲਾਂ ਕਰਦਨੇ ਵੀ ਸਾਡਾ ਸਾਥ ਨਹੀਂ ਦਿੰਦੇ ਉਹ ਬਿਲਕੁਲ ਗਲਤ ਗੱਲ ਹੈ ਮੈਡਮ ਬੀਡੀਪੀਓ ਅੱਜ ਅਸੀਂ ਡੀਐਸਪੀ ਦਫ਼ਤਰ ਗਏ ਛੁੱਟੀ ਵਾਲ ਦਿਨ ਡੀਐਸਪੀ ਦਾ ਦਫ਼ਤਰ ਵੀ ਮੈਡਮ ਬੈਠੇ ਸੀਗੇ ਮਤਲਬ ਬਹੁਤ ਵਧੀਆ ਅਫਸਰ ਨੇ ਚੰਗੀ ਗੱਲ ਹੈ ਇਦਾਂ ਦਾ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਜਿਹੜੇ ਲੋਕ ਗੱਲਾਂ ਕਰਦੇ ਆ ਵੀ ਸਾਨੂੰ ਵੀਡੀਓ ਦਫ਼ਤਰ ਤੋਂ ਐਨਓਸੀ ਨਹੀਂ ਮਿਲ ਰਹੀਆਂ ਗਮਰਾਹ ਕਰ ਰਹੇ ਆ ਬਹੁਤ ਵਧੀਆ ਅਫਸਰ ਨੇ ਜੀ ਅਸੀਂ ਤਾਂ ਖੁਸ਼ ਆ ਬਹੁਤ ਐਸੇ ਪਾਰਟੀ ਵਾਲੀ ਦੇ ਤੌਰ ਤੇ ਕੋਈ ਪੱਖ ਕਿਸੇ ਨੂੰ ਮੈਨੂੰ ਲੱਗਦਾ ਜੀ 4 ਦਿਨ ਸਾਨੂੰ ਲਗਾਤਾਰ ਹੋ ਗਏ ਉਹ ਰਹੇ ਆਉਂਦਿਆਂ ਨੂੰ ਦਫ਼ਤਰ ਚ ਹਾਲਾ ਦੇ ਦੇ ਆ ਇੱਕ ਵੀ ਬੰਦਾ ਕੋਈ ਅਸੀਂ ਐ ਨਹੀਂ ਦੇਖਿਆ ਵੀ ਇੱਥੇ ਕੋਈ ਧੰਨੇ ਮਾਰ ਰਿਹਾ ਕੋਈ ਨਰਾਜ਼ੇ ਮਾਰ ਰਿਹਾ ਸਾਰੇ ਬੰਦੇ ਖੁਸ਼ ਨੇ ਇੱਕ ਵੀ ਪੁਲਿਸ ਮੁਲਾਜ਼ਮ ਨਹੀਂ ਇੱਥੇ ਮਤਲਬ ਆਏ ਸਮੂਥਲੀ ਕੰਮ ਚੱਲਦਾ